ਦਿੱਲੀ ਦੀ ਨਵੀਂ ਬਣੀ ਭਾਜਪਾ ਦੀ ਸਰਕਾਰ ਵਿੱਚ ਮੰਤਰੀ ਬਣਨ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਆਪਣੀ ਅੰਮ੍ਰਿਤਸਰ ਫੇਰੀ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਦੇ ਦਫ਼ਤਰ ਲਾਹੌਰੀ ਗੇਟ ਪੁੱਜੇ, ਜਿੱਥੇ ਉਹਨਾਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਨਜਿੰਦਰ ਸਿੰਘ ਸਿਰਸਾ ਨੇ ਸੰਬੋਧਨ ਕਰਦਿਆਂ ਜਿੱਥੇ ਆਪਣੀ ਜਿੱਤ ਲਈ ਦਿੱਲੀ ਦੇ ਵੋਟਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ ਧੰਨਵਾਦ ਕੀਤਾ। ਇਸ ਮੌਕੇ ਤਰੁਣ ਚੁੱਘ ਨੇ ਮਨਜਿੰਦਰ ਸਿੰਘ ਸਿਰਸਾ ਨੂੰ ਵਧਾਈ ਦਿੰਦਿਆਂ ਆਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਨੇ ਮਨਜਿੰਦਰ ਸਿੰਘ ਸਿਰਸਾ ਦੀ ਸੂਝ-ਬੂਝ ਦੇ ਕਾਰਨ ਉਹਨਾਂ ਨੂੰ ਦਿੱਲੀ ਸਰਕਾਰ ਵਿੱਚ ਕੈਬਨਿਟ ਮੰਤਰੀ ਬਣਾ ਕੇ ਮਾਣ ਬਖਸ਼ਿਆ। ਇਸ ਮੌਕੇ ਜ਼ਿਲ੍ਹਾ ਭਾਜਪਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸਾਬਕਾ ਮੇਅਰ ਬਖਸ਼ੀ ਰਾਮ ਅਰੋੜਾ, ਕੌਂਸਲਰ ਵਿਕਾਸ ਗਿੱਲ, ਗੁਰਪ੍ਰਤਾਪ ਸਿੰਘ ਟਿੱਕਾ, ਸਰਬਜੀਤ ਸਿੰਘ ਸ਼ੈਂਟੀ, ਚੰਦਰ ਸ਼ੇਖਰ ਸ਼ਰਮਾ, ਤਰੁਣ ਅਰੋੜਾ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਅਤੇ ਵਰਕਰ ਮੌਜੂਦ ਸਨ।
ਬਹੁਤ ਧੰਨਵਾਦ ਕਰਦਾ ਮੈਂ। ਜਦੋਂ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਨਤਮਸਤਕ ਹੋਣ ਆਉਣਾ ਜਾਣਾ ਸੀ, ਤੇ ਮੈਂ ਰਾਤ ਚੁੱਘ ਸਾਹਿਬ ਨੂੰ ਕਿਹਾ ਕਿ ਚੁੱਘ ਸਾਹਿਬ, ਮੈਂ ਤੁਹਾਡੇ ਕੋਲੋਂ ਵੀ ਘਰੋਂ ਹੋ ਕੇ ਜਾਣਾ। ਇਸ ਕਰਕੇ ਨਹੀਂ ਕਿ ਚੁੱਘ ਸਾਹਿਬ ਸਾਡੇ ਸੀਨੀਅਰ ਲੀਡਰ ਨੇ, ਮਹਾਮੰਤਰੀ, ਇਸ ਕਰਕੇ ਨਹੀਂ, ਇਸ ਕਰਕੇ ਕਿ ਜਦੋਂ ਮੇਰੇ ਮੰਤਰੀ ਬਣਨ ਦੀ ਵਾਰੀ ਸੀ ਤੇ ਚੁੱਘ ਸਾਹਿਬ ਨੇ ਇਕੱਲਿਆਂ ਨੇ ਆਪਣਾ ਹੱਥ ਮੇਰਾ ਪੈਰ ਰੱਖਤਾ ਸੀਗਾ।
ਭਾਰਤੀ ਜਨਤਾ ਪਾਰਟੀ, ਸ਼੍ਰੀ ਤਰੁਣ ਚੁੱਘ ਜੀ ਜਿੰਦਾਬਾਦ।
ਕਿ ਮੰਤਰੀ ਤੇ ਸਿਰਸਾ ਹੀ ਬਣ ਸਕਦਾ ਹੈ, ਸਾਡੀ ਸੋਚ ਦਾ ਹੈ, ਸਾਡੇ ਪੰਜਾਬ ਦਾ ਹੈ, ਸਾਡਾ ਆਪਣਾ ਹੈ। ਇਸ ਬਾਜ਼ਾਰ ਦੇ ਅੰਦਰ ਤੇ ਪਹਿਲੀ ਵਾਰ ਪੰਜਾਬੀਆਂ ਨੂੰ ਮੌਕਾ ਮਿਲਣ ਲੱਗਾ ਤੇ ਸਿਰਸਾ ਹੀ ਬਣੇਗਾ। ਇਹਦੇ ਵਾਸਤੇ ਮੈਂ ਤਰੁਣ ਚੁੱਘ ਜੀ ਦਾ ਅੰਮ੍ਰਿਤਸਰ ਧੰਨਵਾਦ ਕਰਦਾ। ਬਹੁਤ ਸਾਰੇ ਸਾਡੀ ਪਾਰਟੀ ਦੇ ਜੁਝਾਰੂ ਲੀਡਰ ਦਿੱਲੀ ਸਾਨੂੰ ਅਲੱਗ-ਅਲੱਗ ਵਿਧਾਨ ਸਭਾ ਚੁਣਾਵ ਲੜਾਉਣ ਵਾਸਤੇ ਗਏ ਔਰ ਮੇਰੇ ਵਿਧਾਨ ਸਭਾ 'ਚ ਵੀ ਮੋਗੇ ਤੋਂ ਡਾਕਟਰ ਹਰਜੋਤ ਕਮਲ ਗਏ, ਉਹ ਸਾਡੇ ਇੰਚਾਰਜ ਸੀਗੇ। ਅੰਮ੍ਰਿਤਸਰ ਤੋਂ ਵੀ ਬਹੁਤ ਟੀਮਾਂ ਗਈਆਂ। ਸੋ ਮੈਂ ਸਾਰੀ ਪਾਰਟੀ ਦਾ, ਸਾਰੇ ਸੰਗਠਨ ਦਾ, ਸਾਡੇ ਪ੍ਰਧਾਨ ਸਾਹਿਬ ਦੇ ਮਾਧਿਅਮ ਤੋਂ, ਸੰਧੂ ਸਾਹਿਬ ਦੇ ਸਰਦਾਰ ਪਰਮਿੰਦਰ ਸਿੰਘ ਜੀ ਬਰਾੜ ਸਾਹਿਬ ਦੇ ਮਾਧਿਅਮ ਤੋਂ ਔਰ ਸਰਦਾਰ ਸ਼੍ਰੀ ਤਰੁਣ ਚੁੱਘ ਜੀ ਦੇ ਮਾਧਿਅਮ ਤੋਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਐਸਾ ਹੈ ਕਿ ਮੇਰੇ ਛੋਟੇ ਭਾਈ ਨੇ ਔਰ ਬਹੁਤ ਸੂਝਵਾਨ, ਬਹੁਤ ਪਿਆਰੇ ਔਰ ਪੰਜਾਬ ਦੀ ਚਿੰਤਾ ਕਰਨ ਵਾਲੇ ਮੰਤਰੀ ਨੇ। ਦਿੱਲੀ ਦੀ ਜਨਤਾ ਨੇ ਜਿਹੜਾ ਜਨਾਦੇਸ਼ ਦਿੱਤਾ ਹੈ, ਉਸ ਜਨਾਦੇਸ਼ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ, ਨੱਡਾ ਜੀ ਨੇ ਉਹਨਾਂ ਨੂੰ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਹੈਰਾਨ ਹੁੰਨਾ ਆਪ ਦਾ ਪਾਰਟੀ ਦੇ ਕਿਰਦਾਰ ਤੋਂ। 11 ਸਾਲ ਦਿੱਲੀ ਦੀ ਕੈਬਨਿਟ 'ਚ, ਜਿਸ ਸਟੇਟ ਦੇ ਅੰਦਰ ਮਦਨ ਲਾਲ ਖੁਰਾਣਾ ਜੀ ਨੇ ਪੰਜਾਬੀ ਨੂੰ ਭਾਸ਼ਾ ਬਣਾਇਆ ਹੋਵੇ, ਉਸ ਦਿੱਲੀ ਸਟੇਟ 'ਚ ਇੱਕ ਵੀ ਸਿੱਖ ਮੰਤਰੀ ਨਹੀਂ ਸੀ। ਇਹ ਜਿਹੜੇ ਆਪ ਦਾ ਪਾਰਟੀ ਦੇ ਲੀਡਰ ਪੰਜਾਬ 'ਚ ਘੁੰਮ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਆਕਾਵਾਂ ਨੂੰ ਪੁੱਛੋ ਕਿ ਪੰਜਾਬੀਆਂ ਨਾਲ ਧੱਕਾ ਕਿਉਂ ਕਰਦੇ ਰਹੇ।